ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਭ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਮੈਂ ਬਣਾਉਣ ਲੱਗੀ ਸੀ ਜੀ ਵੀਡੀਓ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਆਪਾਂ ਬਣਾ ਰਹੇ ਹਾਂ ਜੀ ਵੀਡੀਓ ਪੰਜੀਰੀ ਦੀ, ਪੰਜੀਰੀ ਬਣਾ ਰਹੇ ਹਾਂ। ਪਹਿਲਾਂ ਮੈਂ ਬੱਚਿਆਂ ਜੋਗੀ ਬਣਾਈ ਸੀ, ਹੁਣ ਮੈਂ ਜਿਹੜੀ ਆ ਆਪਣੇ ਜੋਗੀ ਬਣਾ ਰਹੀ ਹਾਂ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ। ਇੱਧਰ ਜਿਹੜਾ ਸਾਰਾ ਸਮਾਨ ਆ ਮੈਂ ਕੱਢ ਲਿੱਤਾ ਆ, ਜੋ ਵੀ ਆ ਮਖਾਣੇ ਵਗੈਰਾ। ਹੁਣ ਇਹਨਾਂ ਨੂੰ ਮੈਂ ਕਟੋਰੀਆਂ ਵਗੈਰਾ 'ਚ ਕੱਢ ਲਵਾਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਸਾਰੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਲਿੱਤੀਆਂ ਆ ਮੈਂ। ਲਓ ਜੀ, ਇੱਧਰ ਸਾਰਾ ਸਮਾਨ ਆਪਾਂ ਕੱਢ ਲਿੱਤਾ ਆ ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ ਬਣਾਉਣੀ ਪੰਜੀਰੀ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹ ਲਿੱਤੀ ਆ ਗੂੰਦ, ਤੇ ਇਹ ਜਿਹੜਾ ਹੈ ਇੱਕ ਕਿੱਲੋ ਲਿੱਤਾ ਹੈ ਆਪਾਂ ਘੀ, ਦੇਸੀ ਘੀ। ਤੇ ਹੁਣ ਦੇਖਦੇ ਹਾਂ ਆਪਾਂ ਇਸ ਤੋਂ ਵੀ ਥੋੜ੍ਹਾ ਘੱਟ ਯੂਜ਼ ਕਰਾਂਗੇ। ਤੇ ਇੱਧਰ ਇਹ ਲਿੱਤੀ ਆਪਾਂ ਗੂੰਦ ਤੇ ਸੌਂਫ, ਅਜਵਾਇਨ, ਸੌਗੀ, ਖਸਖਾਸ, ਮਗਜ, ਅਲਸੀ, ਖਿੱਲ ਮਖਾਣੇ ਤੇ ਇਹ ਹੈਗੀ ਆ ਜੀ ਕਮਰਕਸ। ਤੇ ਇਹ ਸਿਰਫ ਆਪਾਂ ਇਹਦੇ ਵਿੱਚ ਇੱਕ ਕਟੋਰੀ ਪਾਵਾਂਗੇ ਇੰਨੀ ਕੁ ਇਹ ਆਟੇ ਦੀ, ਜ਼ਿਆਦਾ ਆਟਾ ਨਹੀਂ ਮੈਂ ਪਾਉਂਦੀ। ਤੇ ਤੁਸੀਂ ਬੇਸਣ ਵੀ ਪਾ ਸਕਦੇ ਹੋ। ਤੇ ਸੁੰਡ, ਕਾਜੂ, ਖੋਪਾ ਤੇ ਬਦਾਮ। ਤੇ ਜਿਹੜਾ ਜ਼ਿਆਦਾ ਆਟਾ ਮੈਂ ਯੂਜ਼ ਨਹੀਂ ਕਰਦੀ ਹੈਗੀ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਪੰਜੀਰੀ ਬਣਾਉਣੀ। ਤੇ ਇਹ ਸਾਰਾ ਸਮਾਨ ਆਪਣਾ ਰੈਡੀ ਪਿਆ ਆ। ਤੇ ਨਾਲੇ ਹਾਂਜੀ ਸ਼ੱਕਰ ਹੈਗੀ, ਉਹ ਕੱਢਦੇ ਹਾਂ ਆਪਾਂ। ਇਹ ਹੈ ਜੀ ਆਪਣੇ ਕੋਲ ਸ਼ੱਕਰ। ਸ਼ੱਕਰ ਪਾਵਾਂਗੇ ਆਪਾਂ ਆਪਣੇ ਟੇਸਟ ਦੇ ਅਨੁਸਾਰ, ਮਤਲਬ ਕਿ ਮੈਂ ਘੱਟ ਹੀ ਮਿੱਠਾ ਯੂਜ਼ ਕਰਦੀ ਹੁੰਦੀ ਹਾਂ, ਜ਼ਿਆਦਾ ਫਿਰ ਮਿੱਠੀ ਵੀ ਨਹੀਂ ਖਾ ਹੁੰਦੀ ਹੈਗੀ। ਤੇ ਚਲੋ ਜੀ ਸ਼ੁਰੂ ਕਰਦੇ ਹਾਂ ਹੁਣ ਆਪਾਂ ਬਣਾਉਣੀ। ਇੱਧਰ ਆਪਾਂ ਜੀ ਕੜਾਈ ਰੱਖ ਲਈ ਆ, ਇੱਕ ਰੱਖ ਲਈ ਆਪਾਂ ਇੱਧਰ। ਇੱਧਰ ਆਪਾਂ ਬਦਾਮ ਵਗੈਰਾ ਜਿਹੜੇ ਆ ਘੀ ਪਾ ਕੇ ਉਹ ਭੁੰਨ ਲਾਂਗੇ। ਇੱਧਰ ਪਹਿਲਾਂ ਆਪਾਂ ਆਪਣੀ ਜਿਹੜੀ ਅਲਸੀ ਭੁੰਨਾਂਗੇ। ਕੜਾਈ ਹੋ ਗਈ ਆਪਣੀ ਗਰਮ, ਇੱਧਰ ਆਪਾਂ ਪਾ ਦਈਏ ਅਲਸੀ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਭੁੰਨ ਲੈਂਦੇ ਹਾਂ ਤੇ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋ ਜਾਊਗਾ, ਉਹ ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ। ਤੇ ਦੂਜੇ ਪਾਸੇ ਮੈਂ ਥੋੜ੍ਹਾ ਜਿਹਾ ਘੀ ਪਾ ਕੇ ਬਦਾਮ ਵਗੈਰਾ ਭੁੰਨ ਲੈਂਦੀ ਹਾਂ।
ਲੋ ਜੀ, ਆਪਣੀ ਜਿਹੜੀ ਅਲਸੀ ਆ ਉਹ ਭੁੰਨ ਹੋਣ ਲੱਗ ਗਈ ਜੀ। ਦੇਖੋ, ਇੱਦਾਂ ਆਵਾਜ਼ ਆਉਣ ਲੱਗ ਗਈ ਆ। ਇੱਧਰ ਜੀ ਆਪਣੀ ਅਲਸੀ ਜਿਹੜੀ ਆ ਐਨ ਭੁੰਨ ਹੋ ਚੁੱਕੀ ਹੈ ਤੇ ਕਲਰ ਚੇਂਜ ਹੋ ਗਿਆ, ਤੇ ਇਹਨੂੰ ਕੱਢ ਲਿੱਤੀ ਆ ਮੈਂ ਇੱਕ ਥਾਲੀ ਵਿੱਚ। ਪਹਿਲਾਂ ਮੈਂ ਦੋ ਕੜਾਹੀਆਂ ਰੱਖੀਆਂ ਸੀ, ਮੈਂ ਕਿਹਾ ਚਲੋ ਦੂਜੇ ਪਾਸੇ ਜਿਹੜਾ ਆ ਮੈਂ ਬਦਾਮ ਵਗੈਰਾ ਰੋਸਟ ਕਰ ਲੂੰਗੀ, ਤੇ ਮੇਰੇ ਕੋਲ ਕੋਈ ਆ ਗਿਆ, ਉਹਨਾਂ ਨਾਲ ਗੱਲਾਂ ਕਰਦੇ ਕਰਦੇ ਜਿਹੜਾ ਮੇਰੀ ਅਲਸੀ ਜਿਹੜੀ ਆ ਉਹ ਭੁੰਨ ਹੋ ਗਈ ਸੀਗੀ। ਫਿਰ ਮੈਂ ਉਹ ਕੜਾਹੀ ਚੱਕ ਕੇ ਫਿਰ ਇਸੇ ਕੜਾਹੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘੀ ਪਾਇਆ, ਦੋ ਚਮਚੇ ਜਿਵੇਂ ਕਹਿੰਦੇ ਹੁੰਦੇ ਆ। ਅਤੇ ਫਿਰ ਉਹਦੇ ਵਿੱਚ ਹੁਣ ਆਪਾਂ ਜਿੱਦਾਂ ਆਪਣੇ ਲਿਆਂਦੇ ਹੋਏ ਆ ਗੂੰਦ, ਅਤੇ ਪਹਿਲਾਂ ਆਪਾਂ ਗੂੰਦ ਜਿਹੜਾ ਆ ਉਹ ਬਣਾ ਲਾਂਗੇ, ਭੁੰਨ ਲਾਂਗੇ ਇਹਨੂੰ ਅੱਛੀ ਤਰ੍ਹਾਂ ਨਾਲ, ਫੁੱਲ ਜਾਵੇ, ਪੀਸਣ ਦੇ ਵਾਸਤੇ ਹੋ ਜਾਵੇ। ਅਤੇ ਇੱਧਰ ਗੂੰਦ ਆਪਣਾ ਹੋ ਗਿਆ। ਫਿਰ ਮੈਂ ਚਮਚਾ ਕੁ ਘੀ ਦਾ ਪਾ ਕੇ ਅਤੇ ਹੁਣ ਜਿਹੜੇ ਆਪਾਂ ਬਦਾਮ ਵਗੈਰਾ ਆ ਉਹ ਭੁੰਨ ਲੈਂਦੇ ਹਾਂ। ਅਤੇ ਇੱਧਰ ਆਪਣਾ ਘੀ ਜਿਹੜਾ ਆ ਮੈਲਟ ਹੋ ਗਿਆ ਆ, ਅਤੇ ਇਹਦੇ ਵਿੱਚ ਆਪਾਂ ਹੁਣ ਕਾਜੂ ਅਤੇ ਚਮਚੇ ਤੋਂ ਵੱਧ ਹੀ ਸੀ ਜੀ ਜਿਹੜਾ ਘੀ ਆ ਆਪਣਾ। ਅਤੇ ਫਿਰ ਆਪਾਂ ਪਾ ਦਿੱਤੇ ਇਹਦੇ ਵਿੱਚ ਬਦਾਮ, ਅਤੇ ਨਾਲ ਹੀ ਐਡ ਕਰ ਦਾਂਗੇ ਆਪਾਂ ਜੀ ਹੁਣ ਇਹਦੇ ਵਿੱਚ ਮਗਜ। ਅਤੇ ਸਰਦੀਆਂ ਵਿੱਚ ਇਹ ਜ਼ਰੂਰ ਆਪਾਂ ਨੂੰ ਜਿਹੜੀ ਆ ਪੰਜੀਰੀ ਖਾਣੀ ਚਾਹੀਦੀ ਹੈ, ਜਿੱਦਾਂ ਆਪਣੇ ਸਿਰ ਦੁਖਦਾ ਆ, ਗੋਡੇ ਜਾਂ ਲੱਕ ਵਗੈਰਾ ਦੀ ਜਿਹਨਾਂ ਨੂੰ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਜ਼ਰੂਰ ਇਹ ਪੰਜੀਰੀ ਖਾਣੀ ਚਾਹੀਦੀ ਆ। ਮੈਨੂੰ ਜ਼ਿਆਦਾ ਘੀ ਵਾਲੀ ਜਿਹੜੀ ਪੰਜੀਰੀ ਆ ਉਹ ਨਹੀਂ ਪਸੰਦ ਹੈਗੀ, ਮੈਨੂੰ ਜਿਹੜੀ ਡਰਾਈ ਡਰਾਈ ਪੰਜੀਰੀ ਹੁੰਦੀ ਆ ਨਾ ਉਹ ਜ਼ਿਆਦਾ ਵਧੀਆ ਲੱਗਦੀ ਆ। ਫਿਰ ਉਹਨੂੰ ਇਹ ਹੁੰਦਾ ਜਿਹੜੇ ਟਾਈਮ ਮਰਜ਼ੀ ਖਾ ਲਓ। ਅਤੇ ਨਾਲ ਹੀ ਹੁਣ ਆਪਣੇ ਜਿਹੜੇ ਬਦਾਮ ਵਗੈਰਾ ਹੋ ਗਏ ਅਤੇ ਆਪਾਂ ਪਾ ਦਿੱਤੀਆਂ ਇਹਦੇ ਵਿੱਚ ਖਿੱਲਾਂ, ਅਤੇ ਹੁਣ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਜਿਹੜਾ ਆ ਫਰਾਈ ਕਰ ਲਾਂਗੇ। ਫਿਰ ਇਹ ਹੁੰਦਾ ਹੈ ਵੀ ਜਿੱਦਾਂ ਚਾਹ ਤੋਂ ਬਗੈਰ ਨਹੀਂ ਖਾਇਆ ਜਾਂਦਾ, ਦੁੱਧ ਜਾਂ ਚਾਹ ਜ਼ਰੂਰੀ ਲੈਣੀ ਪੈਂਦੀ ਆ ਫਿਰ ਆਪਾਂ ਨੂੰ ਜੇ ਆਪਾਂ ਜ਼ਿਆਦਾ ਘੀ ਪਾ ਲਈਏ, ਕਿਉਂਕਿ ਫਿਰ ਜੰਮਿਆ ਜੰਮਿਆ ਜਿਹਾ ਹੋ ਜਾਂਦਾ ਹੈ ਉਹਦੇ ਵਿੱਚ। ਅਤੇ ਇਹ ਬਿਲਕੁਲ ਆਪਾਂ ਡਰਾਈ ਡਰਾਈ ਬਣਾਵਾਂਗੇ, ਕਿੱਲੋ ਘੀ ਤੋਂ ਵੀ ਮੈਂ ਘੱਟ ਘੀ ਯੂਜ਼ ਕਰੂੰਗੀ ਇਹਦੇ ਵਿੱਚ, ਅਤੇ ਕਿਉਂਕਿ ਆਪ ਹੀ ਖਾਣਾ, ਇੱਕ ਜ਼ਿਆਦਾ ਘੀ ਨਾਲ ਇਹ ਹੁੰਦਾ ਆਪਣਾ ਬੀ ਪੀ ਵਗੈਰਾ ਦੀ ਵੀ ਜਿਹੜੀ ਪ੍ਰੋਬਲਮ ਰਹਿੰਦੀ ਆ। ਇਹ ਸਾਰੀਆਂ ਚੀਜ਼ਾਂ ਹੋ ਗਈਆਂ, ਗੈਸ ਕਰਤਾ ਮੈਂ ਬੰਦ। ਹੁਣ ਮੈਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਲੈਂਦੀ ਹਾਂ ਤਾਂ ਕਿ ਇਹ ਠੰਡੀਆਂ ਹੋ ਜਾਣ, ਫਿਰ ਕਰਦੇ ਆਪਾਂ ਅੱਗੇ ਦਾ ਪ੍ਰੋਸੈਸ ਸ਼ੁਰੂ।
ਇੱਧਰ ਆਪਣਾ ਸਾਰਾ ਸਮਾਨ ਜਿਹੜਾ ਆਪਣਾ ਭੁੰਨਿਆ ਹੋਇਆ ਸੀ ਰੈਡੀ ਹੋ ਗਿਆ ਸੀ ਅਤੇ ਠੰਡਾ ਵੀ ਹੋ ਗਿਆ ਸੀ। ਅਤੇ ਹੁਣ ਇਹਨੂੰ ਆਪਾਂ ਫਟਾਫਟ ਜਿਹੜਾ ਆ ਕਰ ਲੈਂਦੇ ਹਾਂ ਗ੍ਰਾਇੰਡ ਅਤੇ ਪੀਸ ਲੈਂਦੇ ਹਾਂ ਇਹਨੂੰ ਆਪਾਂ ਅੱਛੀ ਤਰ੍ਹਾਂ ਦੇ ਨਾਲ। ਜਿਵੇਂ ਪਹਿਲਾਂ ਮੈਂ ਜਿੱਦਾਂ ਅਲਸੀ ਆ ਉਹ ਪੀਸ ਲਈ, ਕਿਉਂਕਿ ਘਿਓ ਘੇ ਤੋਂ ਬਿਨਾਂ ਆਪਾਂ ਜਿਹੜੀ ਆ ਕੀਤੀ ਹੋਈ ਸੀ, ਭੁੰਨੀ ਹੋਈ ਸੀ। ਅਤੇ ਹੁਣ ਆਪਾਂ ਇਹਦੇ ਵਿੱਚ ਅਜਵਾਇਨ, ਸੌਂਫ ਅਤੇ ਖਸਖਾਸ ਇਹ ਪਾ ਕੇ ਇਹਨੂੰ ਅੱਛੀ ਤਰ੍ਹਾਂ ਨਾਲ ਪੀਸ ਲਾਂਗੇ, ਕਿਉਂਕਿ ਜੇ ਆਪਾਂ ਇਕੱਲੀ ਖਸਖਾਸ ਪੀਸਦੇ ਹਾਂ ਨਾ, ਉਹ ਪੀਸ ਨਹੀਂ ਹੁੰਦੀ ਹੈਗੀ, ਉਹਦੇ ਦਾਣੇ ਰਹਿ ਜਾਂਦੇ ਆ। ਜਦੋਂ ਆਪਾਂ ਸੌਂਫ ਜਵੈਣ ਦੇ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ ਐਡ ਕਰਕੇ ਪੀਸਦੇ ਹਾਂ ਨਾ, ਤਾਂ ਫਿਰ ਜਿਹੜਾ ਇਹ ਦਰਦਰੀ ਨਹੀਂ ਰਹਿੰਦੀ ਹੈਗੀ, ਐਨ ਬਿਲਕੁਲ ਫਾਈਨ ਪਾਊਡਰ ਬਣ ਜਾਂਦਾ ਹੈ ਇਹਦਾ। ਅਤੇ ਪਹਿਲਾਂ ਆਪਾਂ ਬਿਲਕੁਲ ਡਰਾਈ ਚੀਜ਼ਾਂ ਜਿਹੜੀਆਂ ਆ ਉਹ ਜਿਹੜੀਆਂ ਆਪਾਂ ਉਹ ਪੀਸ ਲਿੱਤੀਆਂ ਆ, ਫਿਰ ਹੁਣ ਆਪਾਂ ਜਿਹੜੀਆਂ ਘੀ ਵਾਲੀਆਂ ਚੀਜ਼ਾਂ ਆ ਉਹ ਪੀਸਾਂਗੇ। ਨਹੀਂ ਤਾਂ ਫਿਰ ਇਹ ਹੁੰਦਾ ਵੀ ਜਿਹੜਾ ਇਹ ਕੱਪ ਆ ਇਹਦੇ ਆਲੇ ਦੁਆਲੇ ਘੀ ਲੱਗ ਜੂਗਾ ਅਤੇ ਫਿਰ ਉਹਦੇ ਨਾਲ ਜਿਹੜਾ ਨਾ ਆਪਣਾ ਉਹ ਹੋ ਜੂਗਾ, ਕੱਪ ਘੀ ਵਾਲਾ ਹੋ ਜੂਗਾ, ਫਿਰ ਉਹਦੇ ਨਾਲ ਚਿੰਬਕ ਚਿਪਕ ਜਾਂਦਾ ਆ ਸਾਰਾ ਸਮਾਨ। ਅਤੇ ਫਿਰ ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਨਾਲ ਪੀਸ ਲੈਂਦੇ ਹਾਂ। ਇਹ ਆਪਾਂ ਗੂੰਦ ਪੀਸ ਰਹੇ ਹਾਂ ਕਿਉਂਕਿ ਇਹ ਜੰਮ ਚੁੱਕੀ ਹੈ ਘੀ ਨਾਲ। ਅਤੇ ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਨਾਲ ਪੀਸ ਕੇ ਕੱਢ ਲੈਂਦੇ ਹਾਂ ਪਲੇਟਾਂ ਦੇ ਵਿੱਚ। ਅਤੇ ਨਾਲ ਦੀ ਨਾਲ ਆਪਾਂ ਸਾਰੇ ਬਦਾਮ ਵਗੈਰਾ ਸਾਰਾ ਕੁਛ ਜਿਹੜਾ ਆ ਬਰੀਕ ਪੀਸ ਲਾਂਗੇ, ਜਿੱਦਾਂ ਵੀ ਤੁਸੀਂ ਮਤਲਬ ਕਿ ਖਾਣਾ ਪਸੰਦ ਕਰਦੇ ਆ। ਪਹਿਲਾਂ ਮੈਂ ਬੱਚਿਆਂ ਜੋਗੀ ਬਣਾਈ ਸੀ, ਉਹਦੇ ਵਿੱਚ ਜਿਹੜਾ ਆ ਮੈਂ ਜਿਵੇਂ ਕਮਰ ਕੱਸ ਹੋ ਗਈ, ਜੋ ਆਪਾਂ ਜੜੀ ਬੂਟੀਆਂ ਉਹਨਾਂ ਤੋਂ ਪਸਾਰੀਆਂ ਤੋਂ ਲਿਆਈ ਦੀਆਂ, ਉਹ ਨਹੀਂ ਸੀ ਪਾਈਆਂ ਕਿਉਂਕਿ ਬੱਚੇ ਨਹੀਂ ਪਸੰਦ ਕਰਦੇ। ਨਾ ਮੈਂ ਗੂੰਦ ਪਾਈ ਸੀ, ਬਿਲਕੁਲ ਸਿੰਪਲ ਬਣਾਈ ਸੀ। ਅਤੇ ਹੁਣ ਇਹਦੇ ਵਿੱਚ ਮੈਂ ਗੂੰਦ, ਕਮਰ ਕੱਸ ਅਤੇ ਜੜੀਆਂ ਬੂਟੀਆਂ ਜਿਹੀਆਂ ਮਿਕਸ ਕਰਕੇ ਦੇ ਦਿੰਦੇ ਹੁੰਦੇ ਆ ਪੰਸਾਰੀ, ਉਹ ਲਿਆਂਦੀਆਂ ਸੀ, ਕਿਉਂਕਿ ਸਰਦੀਆਂ ਵਿੱਚ ਲੱਕ ਦੀ ਅਤੇ ਸਿਰ ਦਰਦ ਦੀ ਮੈਨੂੰ ਬਹੁਤ ਪ੍ਰੋਬਲਮ ਰਹਿੰਦੀ ਆ। ਉਹਦੇ ਕਰਕੇ ਫਿਰ ਮੈਨੂੰ ਇਹ ਹੁੰਦਾ ਹੈ ਵੀ ਚਲੋ ਆਪਾਂ ਖਾ ਲੈਂਦੇ ਹਾਂ ਨਾ, ਵੀ ਥੋੜ੍ਹੀ ਰਾਹਤ ਰਹੂਗੀ ਸਰਦੀਆਂ ਦੇ ਵਿੱਚ। ਅਤੇ ਫਿਰ ਇੱਧਰ ਜੀ ਆਪਣਾ ਸਾਰਾ ਸਮਾਨ ਪੀਸ ਹੋ ਗਿਆ ਸੀ ਅਤੇ ਆਪਾਂ ਰੱਖ ਲਿੱਤੀ ਹੈ ਕੜਾਹੀ ਫਿਰ ਤੋਂ, ਅਤੇ ਉਹਦੇ ਵਿੱਚ ਪਾ ਦਿੱਤਾ ਹੈ ਆਪਾਂ ਹੁਣ ਘੀ। ਅਤੇ ਨਾਲ ਹੀ ਹੁਣ ਘੀ ਆਪਣਾ ਗਰਮ ਹੋ ਗਿਆ ਅਤੇ ਇੱਕ ਕਟੋਰੀ ਜਿਹੜੀ ਆਪਾਂ ਆਟੇ ਦੀ ਮਤਲਬ ਕਿ ਰੱਖੀ ਸੀ ਉਹ ਪਾ ਲਈ ਆ। ਆਪਾਂ ਬੇਸਣ ਵੀ ਪਾ ਸਕਦੇ ਹਾਂ, ਪਰ ਬੇਸਣ ਜਿਹੜਾ ਆ ਬੱਚਿਆਂ ਨੂੰ ਨਹੀਂ ਪਸੰਦ, ਮੈਨੂੰ ਤਾਂ ਪਸੰਦ ਆ, ਬੱਚਿਆਂ ਨੂੰ ਨਹੀਂ ਪਸੰਦ ਹੈਗਾ, ਕਿਉਂਕਿ ਉਹ ਵੀ ਖਾ ਲੈਂਦੇ ਆ ਕਦੇ ਕਦੇ, ਉਹ ਵੀ ਟੇਸਟ ਕਰ ਲੈਂਦੇ ਆ ਇਹਨੂੰ। ਅਤੇ ਹੁਣ ਜਿਹੜਾ ਹੈ ਆਪਾਂ ਇਹਨੂੰ ਅੱਛੀ ਤਰ੍ਹਾਂ ਨਾਲ ਜਿਹੜਾ ਆ ਆਟੇ ਨੂੰ ਭੁੰਨ ਲੈਂਦੇ ਹਾਂ, ਜਿਵੇਂ ਆਪਾਂ ਕੜਾਹ ਵਾਸਤੇ ਆਟਾ ਭੁੰਨੀਦਾ ਉੱਦਾਂ ਰੈੱਡ ਕਰ ਲੈਣਾ ਆਪਾਂ। ਅਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਸਮਾਨ ਪੀਸ ਕੇ ਰੱਖਿਆ ਹੈ ਉਹ ਪਾਵਾਂਗੇ। ਸਰਦੀਆਂ ਵਿੱਚ ਵੈਸੇ ਵੀ ਪੰਜੀਰੀ ਸਾਰਿਆਂ ਵਾਸਤੇ ਲਾਹੇਵੰਦ ਹੁੰਦੀ ਆ, ਜ਼ਰੂਰ ਖਾਣੀ ਚਾਹੀਦੀ ਆ ਆਪਾਂ ਨੂੰ। ਅਤੇ ਜਿੱਦਾਂ ਹੁਣ ਵੱਧਦੀ ਉਮਰ ਦੇ ਨਾਲ ਸਰੀਰ ਦੇ ਵਿੱਚ ਕਾਫੀ ਕਮਜ਼ੋਰੀਆਂ ਆ ਜਾਂਦੀਆਂ ਆ, ਉਹਨਾਂ ਵਾਸਤੇ, ਕਿਉਂਕਿ ਗਰਮੀਆਂ ਵਿੱਚ ਇਹ ਚੀਜ਼ਾਂ ਨਹੀਂ ਖਾਈਆਂ ਜਾਂਦੀਆਂ ਅਤੇ ਗਰਮੀਆਂ ਵਿੱਚ ਵੈਸੇ ਹੀ ਬੀ ਪੀ ਵੱਧ ਜਾਂਦੇ ਆ ਇਹਨਾਂ ਚੀਜ਼ਾਂ ਨੂੰ ਦੇਖ ਕੇ, ਸਰਦੀਆਂ ਵਿੱਚ ਹੀ ਆਪਾਂ ਇਹਨਾਂ ਨੂੰ ਹਜ਼ਮ ਕਰ ਸਕਦੇ ਹਾਂ। ਅਤੇ ਇੱਧਰ ਆਪਣਾ ਦੇਖੋ ਆਟਾ ਹੋ ਚੁੱਕਾ ਆ ਅਤੇ ਹੁਣ ਆਪਾਂ ਇਹਦੇ ਵਿੱਚ ਬਾਕੀ ਦਾ ਜਿਹੜਾ ਆਪਾਂ ਸਮਾਨ ਪੀਸ ਕੇ ਰੱਖਿਆ ਉਹ ਪਾਉਣਾ ਸ਼ੁਰੂ ਕਰ ਦੇਣਾ ਆ। ਅਤੇ ਸਾਰਿਆਂ ਨਾਲੋਂ ਪਹਿਲਾਂ ਇਹ ਮੈਂ ਪਾਈ ਹੈ ਜੀ ਸੌਂਫ, ਜਵੈਣ ਅਤੇ ਖਸਖਾਸ, ਕਿਉਂਕਿ ਆਪਾਂ ਇਹਨੂੰ ਭੁੰਨਿਆ ਨਹੀਂ ਸੀ, ਅਤੇ ਨਾਲ ਹੀ ਐਡ ਕਰ ਦਿੱਤੀ ਆਪਾਂ ਸੁੰਢ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਨਾਰੀਅਲ। ਇਹ ਨਾਰੀਅਲ ਮੈਂ ਕੱਦੂਕਸ ਕਰ ਲਿੱਤਾ ਸੀ ਤੇ ਇਹ ਆਪਾਂ ਵਿੱਚ ਪਾ ਦਿੱਤਾ ਆ। ਸਰਦੀਆਂ ਵਿੱਚ ਦੋ ਤਿੰਨ ਵਾਰੀ ਜਿਹੜੀ ਪੰਜੀਰੀ ਵਗੈਰਾ ਬਣ ਜਾਂਦੀ ਆ। ਫਿਰ ਅੱਗੇ ਹੁਣ ਖੋਏ ਦਾ ਬਣ ਜਾਣਾ ਆ, ਖੋਏ ਖੋਇਆ ਪਾਵਾਂਗੇ ਆਪਾਂ, ਖੋਏ ਦੀਆਂ ਪਿੰਨੀਆਂ ਬਣਾਵਾਂਗੇ। ਤੇ ਹੁਣ ਆਪਾਂ ਇੱਧਰ ਪਾ ਦਿੱਤੀ ਹੈ ਜੀ ਅਲਸੀ, ਤੇ ਕਿਉਂਕਿ ਪਹਿਲਾਂ ਆਪਾਂ ਸੌਂਫ, ਜਵੈਣ, ਖਸਖਾਸ ਤੇ ਸੁੰਢ ਭੁੰਨ ਲਿੱਤੀ ਸੀ ਅੱਛੀ ਤਰ੍ਹਾਂ ਅੱਛੀ ਤਰ੍ਹਾਂ ਨਾਲ। ਤੇ ਹੁਣ ਆਪਾਂ ਜਿਹੜੀ ਆ ਬਾਕੀ ਦਾ ਸਮਾਨ ਜਿਹੜਾ ਆ ਪਾ ਦਿੰਦੇ ਆ ਸਾਰਾ ਇਹਦੇ ਵਿੱਚ, ਜਿਵੇਂ ਅਲਸੀ, ਬਦਾਮ, ਮਗਜ਼ ਜਿਹੜੇ ਆਪਾਂ ਪੀਸ ਕੇ ਰੱਖੇ ਹੋਏ ਆ ਉਹ ਪਾ ਦਿੰਦੇ ਆ, ਗੂੰਦ ਵਗੈਰਾ, ਤੇ ਅੱਛੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਦਿੰਦੇ ਆ। ਤੁਸੀਂ ਦੇਖੋ ਬਿਲਕੁਲ ਡਰਾਈ ਡਰਾਈ ਜਿਹੜੀ ਆਪਣੀ ਪੰਜੀਰੀ ਬਣੂਗੀ। ਇਹਨੂੰ ਜਿੱਦਾਂ ਮਰਜ਼ੀ ਆਪਾਂ ਦਿਨ ਵਿੱਚ ਵੀ ਖਾ ਸਕਦੇ ਹਾਂ ਤੇ ਸਵੇਰ ਵੇਲੇ, ਰਾਤ ਵੇਲੇ ਜਿੱਦਾਂ ਮਰਜ਼ੀ ਖਾ ਸਕਦੇ ਹਾਂ, ਚਾਹੇ ਦੁੱਧ ਨਾਲ ਖਾ ਲਓ। ਤੇ ਨਾਲ ਆਪਾਂ ਪਾ ਦਿੱਤੀ ਇਹ ਸੌਗੀ। ਤੇ ਜਿੱਦਾਂ ਮਰਜ਼ੀ ਦੁੱਧ ਨਾਲ, ਚਾਹ ਨਾਲ, ਜਿੱਦਾਂ ਤੁਹਾਨੂੰ ਪਸੰਦ ਆ ਖਾਣੀ ਉੱਦਾਂ ਤੁਸੀਂ ਖਾ ਸਕਦੇ ਆ ਇਹਨੂੰ। ਤੇ ਵੈਸੇ ਵੀ ਬਹੁਤ ਟੇਸਟੀ ਲੱਗਦੀ ਆ ਪੰਜੀਰੀ ਬਣੀ ਹੋਈ ਨਾ ਇਸ ਮੌਸਮ ਦੇ ਵਿੱਚ, ਸਰਦੀਆਂ ਵਿੱਚ। ਗਰਮੀਆਂ ਵਿੱਚ ਖਾ ਕੇ ਤਾਂ ਸਿਰ ਦੁਖਣ ਲੱਗ ਜਾਂਦਾ ਆ। ਤੇ ਨਾਲ ਹੀ ਪਾ ਦਿੱਤੀ ਹੈ ਜੀ ਆਪਾਂ ਇੱਧਰ ਸ਼ੱਕਰ। ਤੇ ਸ਼ੱਕਰ ਮੈਂ ਥੋੜ੍ਹੀ ਘੱਟ ਹੀ ਪਾਈ ਆ, ਕਿਉਂਕਿ ਜ਼ਿਆਦਾ ਜਿਹੜੀ ਆ ਮਿੱਠੀ ਨਾ ਫਿਰ ਮੈਨੂੰ ਵਧੀਆ ਨਹੀਂ ਲੱਗਦੀ। ਜ਼ਿਆਦਾ ਮਿੱਠੀ ਮਿੱਠੀ ਜਿਹੜੀ ਆ ਪੰਜੀਰੀ ਫਿਰ ਖਾ ਨਹੀਂ ਹੁੰਦੀ, ਦਿਲ ਕਾਲਾ ਜਿਹਾ ਪੈ ਜਾਂਦਾ ਆ। ਇਸ ਕਰਕੇ ਫਿਰ ਆਪਾਂ ਜਿਹੜਾ ਆ ਥੋੜ੍ਹੀ ਜਿਹੜੀ ਸ਼ੱਕਰ ਪਾਈ ਆ। ਤੇ ਹੁਣ ਆਪਾਂ ਇਹਦੇ ਵਿੱਚ ਅੱਛੀ ਤਰ੍ਹਾਂ ਨਾਲ ਜਿਹੜਾ ਆ ਮਿਕਸ ਕਰ ਦਾਂਗੇ। ਜਿਹੜੀਆਂ ਜਿੱਦਾਂ ਸ਼ੱਕਰ ਦੀਆਂ ਗੱਠਾਂ ਵਗੈਰਾ ਆ, ਉਹਨਾਂ ਨੂੰ ਅੱਛੀ ਤਰ੍ਹਾਂ ਨਾਲ ਜਿਹੜਾ ਆ ਇਹਦੇ ਨਾਲ ਕੜਛੀ ਨਾਲ ਭੰਨ ਭੰਨ ਕੇ ਅੱਛੀ ਤਰ੍ਹਾਂ ਨਾਲ ਉਹ ਕਰ ਦਾਂਗੇ। ਤੇ ਲੋ ਜੀ, ਇੱਧਰ ਆਪਣੀ ਪੰਜੀਰੀ ਤਿਆਰ ਆ ਤੇ ਇਹ ਬਚ ਗਿਆ ਆਪਣਾ ਕਿੱਲੋ ਚੋਂ ਘੀ।
ਹੈ ਨਿਰੁਕਤ ਸਦਾ ਹੈ ਵਿਭੁਕਤ ਪ੍ਰਭਾ ਹੈ ਨਿਯੁਕਤ ਸਰੂਪ ਹੈ ਪ੍ਰਜੁਗਤ ਅਨੂਪ ਹੈ ਸਾਚਰੀ ਛੰਦ ਅਭੰਗ ਹੈ ਅਨੰਗ ਹੈ ਅਪੀਖ ਹੈ ਅਲੇਖ ਹੈ ਅਪਰਮ ਹੈ ਅਕਰਮ ਹੈ ਅਨਾਦ ਹੈ ਜੁਗਾਦ ਹੈ ਅਜੇ ਹੈ ਅਭੇ ਹੈ ਅਭੂਤ ਹੈ ਅਤੂਤ ਹੈ ਅਨਾਸ ਹੈ ਉਦਾਸ ਹੈ ਅਤੰਦ ਹੈ ਅਕਰਤ ਹੈ ਅਭਗਤ ਹੈ ਵਿਕਰਤ ਹੈ ਅਨਾਸ ਹੈ ਵਿਕਾਸ ਹੈ ਕਲੰਕਨ ਪ੍ਰਕਾਸ਼ ਹੈ ਸਮਸਤੁਲ ਨਿਵਾਸ ਹੈ ਅਗੰਜੁਲ ਗਲੀਮ ਹੈ ਰਜਾਇ ਰਹੀਮ ਹੈ ਸਮਸਤੁਲ ਜੁਬਾ ਹੈ ਕਿ ਸਾਹਿਬ ਕਿਰਾ ਹੈ ਕਿ ਨਰਕਨ ਬਨਾਸ ਹੈ ਬਹਿਸਤੁਲ ਨਿਵਾਸ ਹੈ ਕਿ ਸਰਬੁਲ ਗਵਨ ਹੈ ਹਮੇਸ਼ਾ ਪ੍ਰਵਨ ਹੈ ਤਮਾਮ ਹੈ ਸਮਸਤੁਲ ਅਜੀਜ਼ ਹੈ ਪਰਮ ਪਰਮ ਈਸ ਹੈ ਸਮਸਤੁਲ ਅਦੀਸ ਹੈ ਅਦੇਸਲ ਅਲੇਖ ਹੈ ਅਮੀਸ਼ੁਲ ਅਪੀਕ ਹੈ ਜਮੀਨੁਲ ਜਮਾ ਹੈ ਅਮੀਕੁਲ ਇਮਾ ਹੈ ਕਰੀਮੁਲ ਕੁਮਾਲ ਹੈ ਕੇ ਜੁਰਤ ਜਮਾਲ ਹੈ ਕਿ ਅਦਭੁਤ ਪ੍ਰਕਾਸ਼ ਹੈ ਕਿ ਅਮਿਤੋ ਲਿਬਾਸ ਹੈ ਕਿ ਅਜਬ ਸਰੂਪ ਹੈ ਕਿ ਅਮਿਤੋ ਹੈ ਕਿ ਅਮਿਤੋ ਪਸਾਰ ਹੈ ਕਿ ਆਤਮ ਪ੍ਰਭਾ ਹੈ ਕਿ ਅਚਲ ਅਨਲ ਹੈ ਕਿ ਅਮਿਤੋ ਅਭੰਗ ਹੈ ਮਧੁਭਾਰ ਸ਼ਬਦ ਹੈ ਮੁਨ ਮਨ ਪ੍ਰਣਾਮ ਗੁਣਗਨ ਮੁਦਨ ਅਭੰਗ ਅਪਾਰ
ਲੋ ਜੀ, ਆਪਣੀ ਪੰਜੀਰੀ ਹੋ ਗਈ ਆ ਰੈਡੀ
ਜਲ ਥਲ ਅਮੰਡ ਦਿਸ ਵਿਸ ਅਖੰਡ ਜਲ ਥਲ ਮਹੰਤ ਦਿਸ ਵਿਸ ਬੇਅੰਤ ਅਨਪਵ ਅਨਾਸ ਤ੍ਰਿਤਵ ਤੁਰਾਸ ਅਜਾਨਵਾ ਏਕ ਸਦਾ ਓੰਕਾਰ ਆਦ ਕਥਨੀ ਅਨਾਦ ਅਖੰਡ ਖਿਆਲ ਗੁਰ ਪਰ ਅਕਾਲ ਗਣ ਹਰਮ
ਤੇ ਆਪਾਂ ਇਹਦੇ ਵਿੱਚ ਪਾ ਦਿੱਤੀ ਆ। ਇਹ ਹੈਗੀ ਆਪਣੀ ਪੰਜ ਲੀਟਰ ਵਾਲੀ ਕੈਨੀ ਦੁੱਧ ਵਾਲੀ, ਤੇ ਇਹਦੇ ਵਿੱਚ ਰੱਖਦੀ ਹੁੰਦੀ ਹਾਂ ਮੈਂ ਪੰਜੀਰੀ। ਤੇ ਇੱਧਰ ਬਣ ਰਹੀ ਹੈ ਆਪਣੀ ਹੁਣ ਚਾਹ, ਤੇ ਫਿਰ ਪੀਂਦੇ ਆਪਾਂ ਚਾਹ ਨਾਲ ਪੰਜੀਰੀ ਖਾਂਦੇ ਆ। ਹੁਣ ਦੇਖਦੇ ਆ ਟੇਸਟ ਕਰਕੇ।
ਅਜਿਤ ਗਾਤ ਅਜਿਤ ਅਣਜਾ ਜਗਾਤ ਅਨੰਤ ਜੁਗਾਦ ਅਨਟੁਟ ਭੰਡਾਰ ਅਖਟ ਅਪਾਰ ਆਡੀਠ ਧਰਮ ਅਤੀਠ ਕਰਮ ਅੰਦਰਨ ਅਨੰਤ ਦਾਤ।
ਤੇ ਫਿਰ ਇੱਥੇ ਹੀ ਕਰਦੇ ਆਪਾਂ ਹੁਣ ਵੀਡੀਓ the and, ਕਿਉਂਕਿ ਕਾਫੀ ਲੰਬੀ ਜਿਹੜੀ ਵੀਡੀਓ ਹੋ ਗਈ ਆ। ਤੇ ਫਿਰ ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ, ਤਦ ਤੱਕ ਤੇ ਸਤਿ ਸ੍ਰੀ ਅਕਾਲ, ਬਾਏ ਬਾਏ।